ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਪਹੁੰਚ ਗਿਆ ਮਿਸਤਰੀ ਸਿੰਘ। ਹੋਰ ਮਿਸਤਰੀ ਕਰਤਾ ਕੰਮ ਸ਼ੁਰੂ?
ਵਧੀਆ ਵੀਰੇ, ਐਂ ਠੀਕ ਠਾਕ। ਹਾਂ, ਬਸ ਹੋ ਗਿਆ ਸਟਾਰਟਿੰਗ।
ਕਰਤੀ ਕਣਕ ਕੂਣ?
ਤਾਣ ਕੋਲ ਨਿਕਲ ਗਈ
ਆ ਬਜਰੀ ਨੇ ਤੰਗ ਕਰੇ ਪਏ ਆ।
ਬਾਜੀ, ਦੋ ਤਿੰਨ ਵਾਰ ਹਟਾ ਦੀ। ਕੱਲ ਆ ਜਗ੍ਹਾ ਜੀ ਬਣਾ ਕੇ ਫਿਰ ਚੱਕੋ ਜਿਹੜੀ ਕੰਧ, ਫਿਰ ਤਾਂ ਕੰਧ ਦੇ ਨਾਲੇ ਲਾ ਦੂੰਗਾ ਇਹਨੂੰ।
ਨਾ ਗੈਲ ਕਾਹਨੂੰ ਲਾਉਣੀ ਆ, ਪਈ ਰਹਿਣ ਦੀ ਇੱਥੇ।
ਹਾਂ, ਮੈਂ ਕਿਹਾ ਊਂ ਖੜਨੇ ਹੋ ਜੂਗੀ ਜਗ੍ਹਾ ਨਾ ਐਕੜੀ, ਫਿਰ ਬਾਅਦ ਚ ਫਿਰ ਚੱਕ ਦੂੰਗੇ।
ਆਹੋ ਚੱਲ ਦੇਖ ਲਈ। ਕਰੇ ਗਿਆ ਪਹਿਲਾਂ ਪਤਾ ਨਹੀਂ ਤੇ ਵੀ ਆਹ ਕੰਮ ਕਰਨਾ ਉਰੇ, ਤਾਂ ਫਿਰ ਇੱਥੇ ਕੁਟਾਈ ਉਦੋਂ ਬੈਠ ਕੇ ਆਪਾਂ ਨੇ ਘੜੀ 'ਚ।
ਨੌ ਇੰਚੀ। ਹਾਂ, ਚੱਲ ਤੇ ਕੰਮ ਮਾਦਾ ਹੁੰਦਾ ਹੀ ਆ ਬਾਈ ਕੰਮ ਤਾਂ, ਇੱਧਰ ਕਰ ਸਮਾਨ ਇੱਧਰ ਕਰ ਲਿਆ ਕਦੇ ਉੱਧਰ।
ਪੁਰਾਣੇ ਦਾ ਹੀ ਪੰਗਾ, ਨਵਾਂ ਹੋਵੇ ਕੋਈ ਡਾਊਟ ਨਹੀਂ।
ਹਾਂ
ਇੰਨਾ ਨਵੇਂ 'ਚ ਨਹੀਂ ਦੁਖੀ ਹੋਏ।
ਹਾਂ,
ਸਮਾਨ ਇੱਧਰ ਉੱਧਰ ਕੁਛ ਨਹੀਂ ਕਰਨਾ। ਥੱਲੇ ਥੈਲਾ ਰੱਖ ਲੈ ਬੁੱਗੇ, ਮਿੱਟੀ 'ਚ ਲਿਬੜਨੇ ਨਾਲੋਂ।
ਇੱਟਾਂ ਇੱਟਾਂ ਥੱਲੇ ਥੈਲਾ ਰੱਖੀ, ਮਿੱਟੀ ਲੱਗ ਜੂਗੀ।
ਤੇਰੀ ਮਿੱਟੀ ਲੱਗੀ ਜਾਣੀ ਆ, ਥੱਲੇ ਰੱਖ ਲੈ, ਨਹੀਂ ਫਿਰ ਤੇਰੇ ਦੇਖ ਲੈ ਸਾਰੀਆਂ ਸਾਫ਼ ਕਰਨੀਆਂ ਪੈਣੀਆਂ ਮਿਸਤਰੀ ਨੂੰ।
ਹਾਂ, ਕਾਂਡੀ ਫਿਰ ਕਾਂਡੀ ਨਾਲ ਦੀ ਨਾਲ ਮਾਰਨੀ ਪੈਂਦੀ ਹੈ।
ਹੂੰ, ਦੁੱਗਣਾ ਟਾਈਮ ਲੱਗਦਾ।
ਹਾਂ ਛੋਟੂ, ਇੱਥੇ ਢੇਸੀ ਚੱਕ।
ਹੁਣ ਨਾ ਇਧਰਲੇ ਪ੍ਰੋਜੈਕਟ ਨੂੰ ਨਵੀਂ ਇੱਟ ਸ਼ੁਰੂ ਕਰੀ ਆ।
ਹਾਂ,
ਕੱਲ ਮੰਗਾਈ ਚੀਮੇ ਭੱਠੇ ਦੀ।
ਇੱਟ ਵੀ ਵਧੀਆ ਬਾਈ ਇਹ।
ਮੈਂ ਇੱਟ ਤਾਂ ਵਧੀਆ ਹੁੰਦੀ ਸਾਰੀ, ਆਪਾਂ ਨੇ ਚੀਮੇ ਦੀ ਲਾਈ ਮਕਾਨ 'ਚ ਵੀ।
ਇੱਧਰ ਅੱਛਾ ਦੇਸੀ ਚਾਹੀਦੀ ਆ, ਉੱਥੇ ਉਹ ਪਈ ਆ।
ਹੂੰ, ਜਿੰਨੀ ਲਾਈ ਤੀ ਸਾਰੀ ਚੀਮੇ ਦੀ ਤੀ।
ਇਹ ਚ ਰੋੜਾ ਵੀ ਨਹੀਂ ਕੋਈ ਰਹਿੰਦਾ, ਰੋੜਾ ਭੰਨਣਾ ਪੈਣਾ ਪਾਉਣਾ ਬਣਾਉਣ ਨੂੰ।
ਮੈਂ ਇੱਧਰ ਸਾਰੀ ਆਪਾਂ ਨੇ ਚੀਮੇ ਦੀ ਮੰਗਾਈ ਤੀ।
ਅੱਛਾ ਅੱਛਾ, ਵਧੀਆ ਕੁਆਲਿਟੀ ਵਾਲੀ ਇੱਟ ਆ।
ਚੀਮਾ ਜਾਂ ਇੱਕ
ਇੱਕ ਇੱਕ ਬਾਈ ਜਿਹੜੀ ਉੱਥੇ ਮੋਦੀ ਦੀ ਇੱਟ ਆ, ਉਹ ਵੀ ਵਧੀਆ।
ਹਾਂ ਮੋਦੀ ਦੀ ਇੱਟ ਵੀ ਵਧੀਆ। ਆ ਗਿਆ ਸੋਨੀ ਵੀ ਲੱਗਦਾ ਮੈਨੂੰ।
ਆ ਸੋਨੀ ਆ ਗਿਆ ਇੱਧਰ।
ਹੈਂ
ਸੋਨੀ ਵੀ ਪਹੁੰਚਿਆ।
ਸੋਨੀ ਜਾਂ ਪਹਿਲਾਂ ਤੁਹਾਡੇ ਨਾਲ ਪਹਿਲਾਂ ਗੇੜਾ ਮਾਰ ਗਿਆ ਉਹ, ਲੀਡਾ ਚੱਕ ਕੇ ਲੈ ਗਿਆ ਤਾਂ ਉਰੇ ਤੁਹਾਨੂੰ ਦੇਖਦਾ ਤਾਂ ਕਹਿੰਦਾ ਅੱਜ ਆਈ ਨਹੀਂ ਹੈਗੇ ਬੰਦੇ। ਮੈਂ ਤਾਂ ਕਹਿੰਦਾ ਅੱਜ ਸੋਨੀ ਪਹਿਲੇ ਨੰਬਰ ਲੈ ਗਿਆ, ਪਰ ਉਹ ਕਹਿੰਦਾ ਮੈਂ ਤਾਂ ਸਮਾਨ ਚੱਕਣ ਆਇਆ। ਮੈਂ ਚੱਲ ਭਾਈ ਸਮਾਨ ਲੈ ਜਾ ਤੂੰ।
ਕਈ ਬੰਦੇ ਬਾਈ ਇਹੋ ਜਿਹੇ ਵੀ ਆ, ਛੇ ਵਜੇ ਆ ਕੇ ਬਹਿ ਜਾਂਦੇ ਆ, ਬਸ ਸਾਰੀ ਦਿਹਾੜੀ ਚ ਇੱਟਾਂ ਪੰਜਾਹ ਗਿਣ ਕੇ ਲਾਉਣੇ ਆ।
ਹੂੰ
ਹੁਣ ਆਪਾਂ ਨੂੰ ਕੋਈ ਤੇ ਫਰਕ ਨਹੀਂ ਹੈਗਾ ਇਹ ਚੀਜ਼ ਦਾ।
ਦੇਖ ਲਈ ਮਿਣ ਕੇ ਇੱਧਰ ਨੂੰ ਕਾਹਤੇ ਲੱਗਦੀ ਕੰਧ ਇਹ ਇੱਟ।
ਹੂੰ ਨਹੀਂ, ਜਮਾਂ ਵੀ ਨਹੀਂ। ਆਹ ਆਹ ਹੁਣ ਤੇ ਚਾਰ ਫੁੱਟ ਇੱਕ ਇੰਚ ਕਰ ਲਈ, ਉਹ ਵੀ ਚਾਰ ਫੁੱਟ ਇੱਕ ਇੰਚ ਕਰਤਾ, ਬਾਕੀ ਓਕੇ ਰਿਪੋਰਟ।
ਮਾ ਆ ਵੀ ਚੱਲਦਾ ਕੰਮ ਮਿਸਤਰੀ ਦਾ ਬਾਪੂ।
ਹਾਂ, ਚੱਲਣਾ ਹੀ ਹੈ।
ਹੈਂ
ਉਹ ਚੱਲਣਾ ਹੀ ਹੈ, ਇਹ ਤਾਂ ਚੱਲੀ ਜਾਣਾ।
ਮੌਸਮ ਵੀ ਬਹੁਤ ਗੜਬੜ ਹੋਈ ਵੀ ਆ।
ਇਹ ਤਾਂ ਰੱਬ ਦੇ ਰੰਗ ਆ, ਰੱਬ ਦੇ ਰੰਗ ਆ।
ਹੈਂ ਰੱਬ ਦੇ ਰੰਗ ਤਾਂ ਹੈਗੇ, ਫਿਰ ਡਰਾਉਂਦਾ ਕਾਤੇ ਇਹ?
ਇਹ ਡਰਾਉਣੇ ਆ ਜ਼ਿਮੀਂਦਾਰਾਂ ਨੂੰ, ਗੌਰਮੈਂਟ ਵੀ ਮਾਰਦੀ ਆ, ਰੱਬ ਵੀ ਦੇ ਥੋੜ੍ਹਾ ਜਿਹਾ ਕਰਦਾ ਇਹਨਾਂ ਨੂੰ ਕੰਡੇ ਪਰ।
ਹੈਂ ਉਹੀ ਕਹਿੰਦਾ ਮੈਂ ਦੇਖਿਆ ਚੰਗਾ ਭਲਾ ਮੌਸਮ ਤਾਂ ਗੜਬੜ ਆਇਆ ਪਿਆ ਨਾ,
ਹਰੇਕ ਸਾਲੇ ਹੁੰਦਾ ਇਹ ਤਾਂ। ਆਹ ਦੇਖ ਹੁਣ ਇੱਧਰਲੇ ਪਾਸੇ ਨੂੰ ਹੈ
ਹੌਰਾ ਚੜਿਆ ਪਿਆ ਸਾਰੇ ਪਾਸੇ।
ਥੋੜਾ ਚੜਿਆ ਪਿਆ।
ਐਂ ਲੱਗਦਾ ਜਿਕਣਾ ਹਨੇਰੀ ਆਉਂਗੀ ਐਨ।
ਹਾਂ, ਨਹੀਂ ਵੀ ਕਿਆ ਪਤਾ।
ਹੈਂ
ਬਾਕੀ ਤੁਹਾਡੇ ਫੋਨ ਦੱਸਦੇ ਹੋਣੇ ਕਿਆ ਕਹਿੰਦੇ
ਉਹ ਜੇ ਫੋਨ ਦੱਸਦੇ ਹੁੰਦੇ ਬਾਪੂ, ਫੋਨ ਨਾਲ ਤਾਂ ਦੱਸੀ ਹੋ ਜਾਣਾ।
ਹੂੰ।
ਪਰਸੋਂ ਦੱਸਿਆ ਵਾ ਤਾਂ ਰਾਤ
ਰਾਤ ਤਾਂ ਪਤਾ ਨਹੀਂ ਮੈਨੂੰ ਕਿਆ ਪਤਾ।
ਦੇਖ ਲੈ ਹਨੇਰੀ ਢਾਲਤੀ ਰੱਬ ਨੇ, ਪਤਾ ਵੀ ਲੱਗਿਆ ਕਿੱਧਰ ਦੇ ਆ ਕੇ ਪੈ ਗਿਆ।
ਹਾਂ, ਨਹੀਂ ਵੀ ਇਕੱਲਾ ਆ ਗਿਆ।
ਗਰੜ ਗਰੜ ਹੋਈ ਆ।
ਹਾਂ।
ਚਲੋ ਚਲੋ ਠੀਕ ਹੈ।
ਹੈਂ ਉਹੀ ਤਾਂ ਮੈਂ ਦੇਖਦਾ ਵੀ ਖੋਰਾ ਜਿਹਾ ਚੜਦਾ ਫਿਰਦਾ ਹੈ ਨਾ, ਗੜਬੜਾਇਆ ਵਾ ਕੰਮ। ਮਿਸਤਰੀ ਨੇ ਕਰਤੀ ਤਿਆਰ ਰਸੋਈ ਬਾਈ।
ਹਾਂ ਚੱਲੇ ਅਸੀਂ ਉੱਪਰ ਹੌਲੀ ਮਾਰੀ ਚੱਲੇ ਉੱਪਰ ਵਾਲੀ
ਮਿਸਤਰੀ ਜਿੰਨੀਆਂ ਮਰਜ਼ੀ ਰਸੋਈਆਂ ਬਣਾਈ ਆ, ਅੰਦਰ ਤੇ ਵਾ ਬਾਹਰ, ਬਾਹਰ ਤੇ ਵਾ ਫੇਰ ਇੱਕ ਹਜੇ ਹੋਰ ਚਾਹੀਦੀ ਆ,
ਸਹੀ ਗੱਲ ਆ ਬਈ।
ਤੇ ਬਾਹਰ ਇੱਕ ਚੁੱਲ੍ਹਾ ਹਜੇ ਹੋਰ ਚਾਹੀਦਾ।
ਇਹ ਪਰਮਾਤਮਾ ਨੇ ਕੰਮ ਦਿੱਤੇ ਹੋਏ ਆ, ਸਾਡਾ ਚੱਲੀ ਜਾਂਦਾ। ਹਾਂ ਤੇ ਭਾਈ ਗੱਲ ਬਾਕੀ ਗੱਲ ਆ ਮੌਸਮ ਦੀ ਦੇਖ ਲੈ ਹਨਾ, ਇੱਕ ਵਕਤ ਬਦਲ।
ਮੌਸਮ ਸੂਰਜ ਵੀ ਵਿਚਾਰਾ ਫਿੱਕਾ ਜਿਹਾ ਪਾਤਾ, ਦੇਖ ਲੈ
ਹਾਂ ਹੁਣ ਇੰਨੀ ਗਰਮੀ ਧੁੱਪ ਦੀ ਯਾਰ ਵਧੀਆ ਗਰਮੀ ਦੀ ਪੂਰੀ ਕਰਦਾ ਵੀ ਪੈ ਰਹੇ ਆ
ਜ਼ਿਆਦਾ ਕੰਮ ਗੜਬੜਾਇਆ ਵਾ। ਉਹ ਹਫਤੇ ਦੀ ਖੇਲ ਆ, ਹਫਤੇ ਦੀ ਖੇਲ ਆ।
ਚੱਲ ਹੈ ਬਸ ਬਸ।
ਹਫਤਾ ਪਹਿਲੀ ਤਰੀਕ ਦੇ ਬਾਅਦ ਇਹਨੇ ਦੇਖਣਾ ਨਹੀਂ, ਫਿਰ ਆਪਾਂ ਨੇ ਲੱਭਣਾ ਵੀ ਆ ਜਾ।
ਹਾਂ ਹਾਂ ਸਹੀ ਗੱਲ ਆ। ਤੇ ਕਰਦਾ ਉੱਠਣਾ ਜਿਹੜਾ ਖੇਤਾਂ 'ਚ
ਉਹੀ ਕਹਿੰਦਾ ਫਿਰ ਜੱਗ ਹੋਣੇ ਆ ਵੀ ਆ ਜਾ ਰੱਬ,
ਸਹੀ ਗੱਲ।
ਫੇਰ ਆਉਣਾ ਨਹੀਂ।
ਚੌਲ ਚੱਲਣੇ ਚੌਲ ਲੰਗਰ ਚੌਲਾਂ ਦੇ।
ਹੂੰ
ਤੇ ਜਿਹੜਾ ਹੁਣ ਹੁਣ ਅਰਦਾਸਾਂ ਕਰਨੀਆਂ ਪਰਮਾਤਮਾ ਮੂਹਰੇ ਵੀ ਰੱਬਾ ਆਈ ਕਰਨਾ, ਉਹ ਫਿਰ ਲਸਣੀਆਂ ਜ਼ਿਆਦਾ ਫਿਰ ਉਹਨੂੰ ਹਨਾ।
ਉਹ ਲੇਟ ਸੁਣਨੀਆਂ ਹੈ, ਲੇਟ ਲੇਟ ਪੁੱਜਣੀਆਂ ਹੈ,
ਜਿਵੇਂ ਹੁਣ ਡਾਕੀਏ ਕੋਲ ਪਰਚੀ ਪਾ ਦਿੰਦੇ ਆ ਤੇ ਲੇਟ ਹੋ ਉਹੀ ਕੰਮ।
ਕਈ ਵਾਰੀ ਲੇਟ ਪੁੱਜਦੀ ਆ। ਹੌਲੀ ਹੌਲੀ ਕਾਕੇ ਪੰਜ ਇੰਚ ਹੀ ਆ ਇਹ, ਥੱਲੇ ਬੱਲੀ ਕੱਢ ਲੈਣੀ ਸੀ।
ਇਹਦੇ ਤੇ ਰੱਖ ਦੇਣਾ ਬਸ
ਉਹ ਬੱਲੀ ਕੱਢਣਾ ਕਰਾਇਆ ਵਾ ਇਹਦੇ ਕੋਲ ਰੱਖ ਬੱਲੀ ਕੱਢ ਦਿੰਦਾ।
ਕਿਆ ਨਾ ਉਹ ਥੱਲੇ ਲਾ ਕੇ ਇੱਕ ਐ ਗੋਲ ਲਾਏ ਦੇ।
ਹੁਣ ਜੀ ਲਾ ਦੀਏ ਇਹਨਾਂ ਵਜਨ ਨਾ ਆਵੇ ਹਨਾ।
ਹਾਂ ਚੱਲ ਕੋਈ ਨਾ, ਹਜੇ ਪਹਿਲਾਂ ਫੱਟੇ ਫੁੱਟੇ ਪਾ ਦੇ।
ਹੂੰ
ਉਹ ਤਾਂ ਵੈਸੇ ਅੱਠ ਦੀ ਥੱਲੇ ਕੱਦੀ ਕਰੀ ਹੋਈ ਆ, ਲਾ ਕੇ ਦੇ ਲਾਉਂਗੇ ਜ਼ਰੂਰ।
ਬਸ ਦੇਖ ਲਾ।
ਬਾਲਾ ਲਾ ਦੋ
ਹਾਂ ਕਈ ਵਾਰੀ ਗਰੋਹ ਪੈ ਜਾਂਦਾ।
ਬਿਲਕੁਲ ਬਿਲਕੁਲ।
ਉਹ ਬਾਲਾ ਚੱਕ ਲਿਆ।
ਹੂੰ ਚੱਲਦੀ ਸਫਾਈ ਕੰਧ ਦੀ ਹੈ।
ਹਾਂ ਨਵੀਂ ਤੇ ਲਾ ਕੇ ਤਾਂ ਥੋੜਾ ਜਿਹਾ ਉਹ ਕਹਿੰਦੇ ਹੁਣ ਖੁਸ਼ੀ ਜਿਹੜੀ ਹੋਈ ਆ ਜੀ।
ਹੁਣ ਤੱਕ ਸਾਰੀਆਂ ਪੁਰਾਣੀਆਂ ਇੱਟਾਂ ਗਲੇ ਮੱਥਾ ਮਾਰਿਆ,
ਹਾਂ
ਵਿੰਗੇ ਟੇਢੇ ਰੋੜੇ ਸਾਲਾ ਕੋਈ ਸੁਰਚ ਵੀ ਨਹੀਂ ਦਾ ਹੈਗਾ, ਕੋਈ ਇੱਟ ਸੁਰਚ ਨਹੀਂ ਤੀ।
ਹਾਂ ਸਾਰੇ ਲਾ ਦੀ
ਕੋਈ ਸ਼ੇਖਾਂ ਦੇ ਭੱਠੇ ਦੀ ਤੀ, ਕੋਈ ਚੀਮੇ ਦੀ ਤੀ, ਕੋਈ ਐਸਕੇ ਦੀ, ਕੋਈ ਕੁਸ ਦੀ।
ਸਾਰੇ ਪੱਠੇ ਤਾਂ ਉਹਦੇ ਮਿਕਸ ਹੋਏ ਵੇ ਤੇ।
ਪੈਂਤੀ ਤਰ੍ਹਾਂ ਦੇ ਤਾਂ ਭੱਠੇ ਆਲੇ ਆ।
ਹਾਂ
ਇੱਕ ਆਇਆ ਹੁਣ ਪਿਓਰ ਇੱਟ ਇੱਕ ਸਾਰ, ਤਾਂ ਖੁਸ਼ੀ ਚੜੀ ਵੀ ਆ ਹੈ।
ਹਾਂ ਅਰੇ ਉਹ ਖੁਸ਼ੀ ਖੁਸ਼ੀ ਜਿਹਾ ਇੱਕ ਵੀ ਜੱਠਾ ਖਾ ਲਿਆ, ਇੱਕ ਖਾ ਲਿਆ ਇੱਕ ਜੱਠਾ।
ਇੱਕ ਚੱਠਾ ਖਾ ਕੇ ਦੇਖ ਲਾ, ਗੇੜਾ ਨਹੀਂ ਪੈਣ ਦਿੱਤਾ। ਆ ਤਾਂ ਬਚ ਗਿਆ ਆਪਣਾ ਨਿੰਬੂ ਇੱਕ ਵਿਚਾਰਾ। ਟਮਾਟਰਾਂ ਦਾ ਬੂਟਾ ਗਿਆ, ਟਮਾਟਰ
ਟਮਾਟਰ ਚਟਣੀ ਪਈ ਟਮਾਟਰਾਂ ਦੀ ਬਣੀ ਇੱਕ ਸਾਈਡ ਤੋਂ ਇੱਟਾ ਉੱਟਾ ਬਹੁਤ ਟਮਾਟਰ ਤੇ ਪਰ ਉਹ ਇੱਟਾਂ ਉੱਟਾਂ ਗਿਰੀ ਗਈਆਂ।
ਟਮਾਟਰ ਲੱਗੇ ਵੇ ਵੀ ਬਹੁਤ ਤੇ ਪੱਟੇ ਨਹੀਂ ਹੋਈ ਬੇਲ, ਇੱਕ ਤਾਂ ਦੋ ਪੱਟ ਲੈ ਕੇ ਲਾ ਲਏ ਉਧਰ।
ਹੂੰ ਤੇ ਬਾਅਦ ਤੇਰੀ ਨਿੰਮ ਨੇ ਅਗਲੇ ਸਾਲ ਤੱਕ ਕਰ ਦੇਣੀ ਛਾਵਾਂ ਵਧੀਆ।
ਨਾ ਨਿੰਮ ਤਾਂ ਬਚਾਉਣੀ ਆ, ਇਹ ਤਾਂ ਬਚ ਗਈ।
ਹਾਂ ਬਾਕੀ ਇਹ ਬਾਈ ਪਹਿਲਾਂ ਵਿਹੜੇ ਵਿੱਚ ਹੁੰਦੀ ਸੀ ਨਿੰਮਾ ਬਹੁਤ ਹਾਂ।
ਹੁਣ ਲਾਉਂਦਾ ਹੀ ਨਹੀਂ ਕੋਈ ਯਾਰ। ਲਾ ਵੀ ਤੇ ਪਤਾ ਕੀ ਕਹਿਣਾ ਤੀਵੀਆਂ ਨੇ, ਪੱਤੇ ਖਿੜਦੇ ਆ, ਰੋਜ਼ ਪੋਚੇ ਸੁੰਭਰਨਾ ਪੈਂਦਾ।
ਹਾਂ, ਬੱਤੇ ਕਰਦੇ, ਸਹੀ ਗੱਲ ਆ।
ਹੁਣ ਅਗਲਾ ਕਹਿੰਦਾ ਵੀ ਇਹ ਤਾਂ ਹਫ਼ਤੇ ਬਾਅਦ ਵੀ ਐਂ ਲੱਗੇ ਵੀ ਲੈ ਅੱਜ ਹੀ ਸੁੰਭਰਿਆ ਵਾ।
ਹਾਂ, ਇਹ ਤਾਂ ਗੱਲ ਹੈ,
ਚੱਕਰ ਆਹ ਏ, ਤਾਂ ਦਰਖਤਾਂ ਗੱਲ ਪਿਆਰ ਘਟ ਗਿਆ ਤਾਂ ਪਿੰਡਾਂ 'ਚ।
ਤਾਂ ਘਟਿਆ।
ਨਹੀਂ ਸਾਡੇ ਘਰਾਂ ਇੱਥੇ ਕਿੱਕਰਾਂ ਵੀ ਖੜੀ ਜਾਂਦੀਆਂ, ਦੇਖ ਲੈ ਕਿੱਕਰ।
ਹੂੰ ਉਰੇ ਅੱਛਾ,
ਹਾਂ ਨਹੀਂ ਕਿੱਕਰ ਇੰਨਾ ਗੰਦ ਪਾਉਂਦੀ ਕੋਈ ਅੰਤ ਨਹੀਂ। ਬਰੀਕ ਬਰੀਕ ਜੇ ਪੱਤੇ ਹੁੰਦੇ ਉਹੀ ਗਿਰੀ ਜਾਂਦੇ ਆ।
ਹਾਂ, ਉਹ ਸਾਫ ਵੀ ਨਹੀਂ ਹੁੰਦੇ ਹੈਗੇ।
ਉਹਨੂੰ ਕੁੱਟ ਕੇ ਮਹਿੰਦੀ ਬਣਾ ਦੇ ਕਰਦੇ ਤੇ ਉਹਦੀ, ਦੇਖ ਲੈ
ਸਹੀ ਗੱਲ ਆ।
ਨਿੰਮ ਦੇ ਉਹਦੇ ਪੱਤਿਆਂ ਦੀ, ਕਿੱਕਰ ਦਿਆਂ ਦੀ ਕੁੱਟ ਕੇ ਮਹਿੰਦੀ ਬਣਾ ਦੇਣੀ, ਦੇਖ ਲੈ।
ਹਾਂ, ਹੂੰ ਇੱਕ ਬੱਲੀ ਦੇਈ ਆ ਸਿਰੇ ਬੰਨਾ ਉੱਥੇ ਕੱਢ ਦੇ ਇੱਥੇ ਦਾ ਇੱਕ ਬਾਲ ਉਰੇ ਦਾ ਬਾਲਾ ਹੀ ਲਾ ਦੇਣਾ, ਉਰੇ ਬਾਲਾ ਚੱਕ ਲਿਆ ਛੋਟਾ।
ਹਾਂ ਇੱਥੇ ਤਾਂ ਬਾਲਾ ਹੀ ਲਾ ਲਾ ਗੱਬੇ, ਲਾ ਲਾ ਪਰਾਂ ਸਪੋਰਟ।
ਹਾਂ ਬਾਈ, ਇੱਥੇ ਮੈਂ ਕੰਧ ਹੁਣੀ ਕਰੀ ਹਲੇ, ਪਤਾ ਨਹੀਂ।
ਨਾ ਨਾ ਕੋਈ ਪਤਾ ਨਹੀਂ ਹੁੰਦਾ, ਰਿਸਕ ਜ਼ਰੂਰੀ ਲੈਣਾ, ਦੁਬਾਰਾ ਘੋਲਣਾ ਪੈ ਜਾਣਾ।
ਹਾਂ ਹਾਂ, ਇਹਨੂੰ ਇਕੱਠਾ ਕਰਨਾ ਔਖਾ ਹੋ ਜਾਣਾ, ਘੋਲ ਵੀ ਸੌਖਾ। ਇਹ ਬੋਰੀ ਦਾ ਬਣ ਜਾਣਾ ਫੇਰ।
ਉਹੀ ਤਾਂ ਮੈਂ ਕਹਿੰਦਾ ਇਕੱਠੀ ਕਰਨੀ ਪੈ ਜਾਂਦੀ।
ਆਵਰੇ ਤੇ ਇੱਟਾਂ ਤਿੰਨ ਚੱਕੀਆਂ, ਉਹ ਟਾਕੀ ਨੀਵੀਂ ਕਰਨੇ ਕਰਕੇ ਆਉਣ ਇੱਥੇ ਤੇ ਅੱਧਾ ਦਸਲਾ ਨਿਕਲ ਗਿਆ।
ਹੂੰ ਚੱਲ
ਹੂੰ
ਚਲ ਫਿਰ ਬੱਲੀ
ਹੋ ਗਿਆ।
ਅੱਛੀ ਗੱਲ।
ਜਾਲੀਆਂ ਵੱਢਣ ਲਾਇਆ ਸੋਨੀ ਨੂੰ, ਜਿਹੜੀਆਂ ਉੱਥੇ ਲਾਉਣੀਆਂ ਰਸੋਈ ਨੂੰ। ਮੈਂ ਵੱਢਦੇ ਹੀ ਕੰਮ ਆਜੂ। ਤਿੰਨ ਚਾਰ ਸਾਲ ਦਾ ਪਿਆ ਇਹ, ਹੁਣ ਕੰਮ ਆਉਣਾ ਇਹਨਾਂ ਨੇ ਸੋਨੀ। ਹੈਂ
ਉਹ ਮਾਂ ਸੁੱਖਾ ਮਿਸਤਰੀ ਪੁੱਠੇ ਕੰਮ ਕਰਾਈ ਜਾਂਦਾ।
ਲੈ ਦੇਖ ਲੈ ਸੁੱਖੇ ਨੂੰ ਪੁੱਠੇ ਦਮ ਦੱਸਦਾ। ਪਕੌੜੇ ਤੂੰ ਖਾਂ
ਮੈਂ ਖਾਲੀ ਭਾਰੀ ਆ।
ਕਹਿੰਦਾ ਚੱਕ ਹੋਇਆ ਨਹੀਂ, ਕਹਿੰਦਾ ਬਾਏ ਬਹੁਤ ਭਾਰੀ ਹੈ ਕਹਿੰਦਾ। ਮੌਸਮ ਬਹੁਤ ਗੜਬੜ ਹੋ ਗਿਆ। ਮਿਸਤਰੀ ਇੱਧਰ ਤਾਂ ਤਿਆਰ ਕਰਕੇ ਲੰਘ ਗਿਆ ਆਪਣਾ, ਢੱਕ ਗਿਆ। ਉਧਰ ਦੂਆ ਵੀ ਸਮਾਨ ਆਪਣਾ ਢੱਕ ਗਿਆ ਮਿਸਤਰੀ। ਹੁਣ ਮੋਟਰ ਕਿ ਨਹੀਂ ਗੇੜਾ ਮਾਰ ਕੇ ਆਉਂਦੇ ਆ, ਦੇਖ ਕੇ ਆਉਂਦੇ ਆ ਕਿੱਦਾਂ ਦਾ ਮੌਸਮ ਚੱਲ ਆ। ਚਲੋ ਚੱਲਦੇ ਆ ਜੀ ਮੋਟਰ ਕਿਨੀ ਨੂੰ। ਭੋਲੂ ਬਾਈ ਇੱਧਰ ਕਿੱਧਰ ਫਿਰਦਾ ਆਇਆ ਹੁਣ? ਇੱਧਰ ਦਾ ਚੱਕਣ ਆਇਆ।
ਲਾਹੌਰ
ਹਾਂ
ਆਪ ਦਾ ਸੌਖਾ ਕੰਮ ਸੌਖਾ, ਟਾਈਮ ਨਹੀਂ ਲੱਗਦਾ। ਦੋ ਰੁੱਤ ਵੱਧ ਜਰੇ ਹੋ ਜਾਂਦੀ ਆ ਭਰੀ।
ਆ ਮੌਸਮ ਕਿਆ ਕਹਿੰਦਾ? ਓ ਮੌਸਮ
ਮੌਸਮ ਹੁਣ ਸਾਡਾ ਤਾਂ ਚਾਰਾ ਚੱਲਦਾ ਨਹੀਂ। ਚਲੋ ਮਹਾਰਾਜ,
ਹਾਂ ਚੱਲਦਾ ਕਾਹਤੇ ਨਹੀਂ ਤੇਰਾ? ਆਪਣੀ ਬਣਾ ਲਈ, ਤੂੜੀ ਵੀ ਬਣਾ ਲਈ, ਵਿਹਲਾ ਹੋ ਗਿਆ।
ਉਹ ਤੂੜੀ ਦਾ ਉਹ ਬਣਾਉਣੀ, ਉਹਦੀ ਆਪਣਾ ਕੰਮ ਹਿੰਮਤ ਦਾ ਕਰਨੀ ਉਹ ਆ।
ਹਾਂ ਇਹ ਤਾਂ ਹੈ।
ਹੋ ਮਿਹਨਤ ਕਰਨੀ, ਹਿੰਮਤ ਕਰਨੀ ਹੈ ਬਾਕੀ।
ਹੂੰ ਤੂੜੀ ਬਣਾ ਲਈ, ਸਾਰਾ ਕੁਝ ਕਰ ਲਿਆ। ਮੈਂ ਉਹੀ ਕਹਿੰਦਾ
ਹਾਂ।
ਨਿਬੇੜਤਾ ਕੰਮ ਸਾਰਾ, ਫਤਿਹ ਕਰਤਾ।
ਹਾਂ,
ਕਿੰਨੀਆਂ ਟਰਾਲੀਆਂ ਬਣ ਗਈਆਂ?
ਇੱਧਰ ਚਾਰ ਬਣ ਗਈਆਂ, ਦੋ ਇੱਧਰ ਦੋ ਉੱਧਰ ਬਣ ਗਈਆਂ।
ਚਾਰ ਪੰਜ ਬਣ ਗਈਆਂ।
ਹਾਂ,
ਡਰਾਈਵਰ ਕਿਹੜਾ ਇਹਦੇ ਕੋਲ ਬਾਈ ਕੋ?
ਆਪੇ ਦੋਏ ਜਣੇ
ਫੋਰਮੈਨ? ਅੱਛਾ, ਅਮਰਜੀਤ ਬਾਈ ਯਾਰ ਉਹ।
ਨਾ, ਉਹਦਾ ਗੁਰਜੀਤ ਆ ਉਹ ਮੁੰਡਾ ਵਧੀਆ ਸਮਾਂ ਤੇ ਵਧੀਆ ਚੱਲਦੀ ਆ, ਕੋਈ ਉਹ ਨਹੀਂ, ਮਸ਼ੀਨ ਬਹੁਤ ਸਾਫ ਮਿਲੀ।
ਅੱਛਾ, ਨਾ ਨਾ ਚੱਲੀ ਜਾਂਦੀ ਯਾਰ, ਬੰਦੇ 'ਚ ਹਿੰਮਤ ਚਾਹੀਦੀ ਆ।
ਹਾਂ ਵਧੀਆ, ਨਾਲੇ ਦੋਏ ਜਾਣੇ ਉਹ ਵੀਹ ਪੱਚੀ ਹਜ਼ਾਰ ਰੁਪਇਆ, ਤੀਹ ਹਜ਼ਾਰ ਰੁਪਇਆ ਲੈ ਜਾਂਦਾ ਮੇਰੇ ਉਹ ਵੀ।
ਹਾਂ, ਸੌ ਰੁਪਏ ਜੇ ਟਰਾਲੀ ਵੀ ਆ।
ਇੱਕ ਸੌ ਦਸ ਰੁਪਏ ਨੂੰ ਵੀ ਲਾ ਲਾ ਜੇ ਸੌ ਟਰੈਲੀ ਆ, ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਲਾ ਲਾ ਜੇ ਡੇਢ ਸੌ ਬਣਾਤੀ, ਇੱਕ ਸੌ ਵੀਹ ਰੁਪਏ ਲਈ ਤੀ ਕਾਲੇ।
ਹਾਂ ਯਾਰ, ਗਿਆਰਾਂ ਹਜ਼ਾਰ ਹੋ ਗਿਆ, ਗਿਆਰਾਂ ਬਾਰਾਂ ਹਜ਼ਾਰ ਰੁਪਇਆ ਹੋ ਜਾਂਦਾ। ਹੂੰ ਮੌਸਮ ਗੜਬੜ ਹੁੰਦਾ ਲੱਗਦਾ ਯਾਰ ਰਾਤ ਨੂੰ ਅੱਜ।
ਉਹ ਭਈ ਇਹਦੇ ਕਣਕ ਨਾ ਵਢਾ ਲਓ ਆਪਣੀ ਹਾਜ਼ਰੀ ਨਾਲ ਜੇ ਗਿਆਰਾਂ ਵਜੇ ਤੱਕ ਵੱਢ ਕੇ ਜਾਓ ਪਹਿਲਾਂ ਇਹਨੂੰ।
ਉਹਨਾਂ ਨੂੰ ਕਹਿਣਾ ਵੀ ਇੱਕ ਦਿਨ ਥ੍ਰੈਸ਼ਰ ਪਰੇ ਨਾ ਜਾਓ।
ਨਾ ਉਹਦੀ ਵੱਢਦੇ ਆ ਨਾ ਤੇਰੀ ਵੱਢਦੇ ਆ, ਦੋ ਤਿੰਨ ਫਾਂਟਾਂ ਲਾਈਆਂ, ਕਿਆ ਲਾਈਆਂ ਇਹਨਾਂ ਨੇ।
ਉਹਨਾਂ ਨੂੰ ਕਹਿਣਾ ਇੱਕ ਦਿਨ
ਨਹੀਂ ਨਾ ਉਹਨੂੰ ਲਾਵਾਂ ਉਹਨਾਂ ਨੂੰ ਜਿੰਦਰਾਂ ਦੇ ਨਿਆਣੇ ਜਿਹੜੇ ਨਹੀਂ, ਉਹ ਕਹਿੰਦੇ ਤੇ ਅਸੀਂ ਵੱਢਦੇ, ਉਹਨਾਂ ਨੇ ਵੱਢ ਵੀ ਦੇਣੀ ਸੀ ਹੁਣ ਨੂੰ।
ਲਾਲਾ ਉਹੀ ਲਾਲਾ,
ਔਰ ਜਰਨੈਲ ਨੇ ਇਕੱਲੇ ਨੇ ਇਹ ਹੜ ਵੱਢਦਾ, ਕੱਲ ਨੂੰ ਕਹਿੰਦਾ ਕੱਢ ਦੇਣੀ ਆ।
ਰਾਤ ਨੂੰ ਮੌਸਮ ਦੇਖ ਕੱਢਣੇ ਵਾਲਾ ਕਿਆ ਕਹਿੰਦਾ।
ਹਾਂ ਚੱਲ ਗਿੱਲੀ ਸਮਾਂ ਤੇ ਧੋ ਧੋਣੀ ਨਹੀਂ ਪਊਗੀ। ਹੁਣ ਤਾਂ ਹਾਲੇ ਦਸ ਕੁ ਦਿਨ ਦੇ ਦੇ ਸਭ ਦੀਆਂ ਚੱਕ ਹੋ ਜਾਣੇ ਯਾਰ।
ਹੂੰ ਦਸ ਦਿਨ ਬਹੁਤ ਆ,
ਕੱਲ ਪਰਸੋਂ ਦੇਖ ਲੈ ਕਿੱਕਣਾ ਚੜ ਚੜ ਕੇ ਆ।
ਪਤਾ ਵੀ ਨਹੀਂ ਤਾਂ ਹੈਗਾ ਦੇਖ ਲੈ ਕਿਹੜੇ ਹਿਸਾਬ ਦਾ ਪੈ ਗਿਆ ਰਾਤੇ ਰਾਤ
ਹਾਂ, ਅੱਜ ਆ ਕੇ ਤੇ ਥੋੜਾ ਚੜਿਆ ਹੋਇਆ ਇੱਧਰ।
ਪੂਰਾ ਐ ਹਨੇਰੀ ਠਾਲੂ ਰਾਤ ਨੂੰ ਜਿਹੜੇ ਹਿਸਾਬ ਗੱਲ ਖੌਰਾ ਹੋਇਆ ਵਾ।
ਆ ਗੰਨਾ ਅੱਧਾ ਛੱਡਤਾ ਕਟਾਈ ਤੇ।
ਇਹ ਛੋਟਾ ਤਾਂ ਯਾਰ ਤਾਂ ਨਹੀਂ ਸੀੜਿਆ ਮੈਂ, ਇਹਨੇ ਥੱਲੇ ਆ ਜਾਣਾ ਤਾਂ ਉਹ ਪਰਾ ਪਰਾ ਸੀੜਤਾ ਬਾਕੀ।
ਤਨਕੋਰ ਲਿਆ, ਅਲਟਰਾਜੀਨ ਲਿਆ, ਤੇ ਉਹ ਕਿਹੜੀ ਕਹਿੰਦਾ ਤੈਨੂੰ ਟੈਂਪਰਾ ਲਿਆ ਆ।
ਹੂੰ ਸੈਂਪਰਾ ਹੂੰ
ਬਾਕੀ ਉਹ ਦੂਈ ਕਰਿਆ ਮੈਂ ਕਿਆ ਕਹਿੰਦੇ ਆ ਪੰਜ ਸੌ ਪੰਜ ਰੇ ਸਿੱਟਿਆ ਆਇਆ, ਯੂਰੀਆ ਪਾਇਆ ਆ। ਹੁਣ ਉਹ ਰਹਿ ਗਈ, ਉਹ ਜੇ ਨਾਮ ਹੀ ਪਿਆ ਤਸਵੀਰ ਉਹ ਵੀ ਕਰ ਦੇਣੀ। ਕੈ ਪੰਪ ਲਾ ਦੇਵਾਂ ਅੱਜ ਕਰਕੇ ਆਇਆ।
ਕਲੋਰੋ ਕਦ ਕਰੀ ਫਿਰ ਦੂਏ ਦਿਨ ਇੰਨੀ ਛੇਤੀ ਥੋੜੋ, ਘੱਟੋ ਘੱਟ ਹਰੇਕ ਦਵਾਈ 'ਚ ਹਫ਼ਤੇ ਦਾ ਡਿਫਰੈਂਸ ਹੁੰਦਾ।
ਤੂੰ ਪਹਿਲਾਂ ਮੈਨੂੰ ਦੱਸ ਵੀ ਕਦ ਕਰਾਂ ਹੁਣ ਆਪ ਤੇ ਉਹ ਤੇਰਾ ਨਾ ਹੁਣ ਤੂੰ ਕੰਮ ਇਹਦਾ ਅੜਚਨ ਪਾ ਦਿੰਦਾ ਮੇਰੇ ਵਿੱਚ।
ਲੈ
ਤੂੰ ਕਹਿ ਠੀਕ ਆ,
ਉਹ ਹਫ਼ਤੇ ਦਾ ਟਾਈਮ ਚਾਹੀਦਾ ਕਿਸੇ ਵੀ ਦਵਾਈ ਵਿੱਚ।
ਵਿਚਾਰ ਕਿੰਨੀਆਂ ਪਾ ਦਿੰਦਾ, ਧਵਾ ਦਿੰਦਾ ਉਹਨੂੰ।
ਲੈ
ਉਹ ਤੂੰ ਦੱਸ।
ਅੱਠ ਪੰਪ ਬਹੁਤ।
ਆਹੋ ਅੱਠ ਪੰਪ ਲਾ ਦਵਾਂ ਸਿਆੜ। ਉਹਦਾ ਕਹਿੰਦਾ ਜੇ ਐ ਦੋ ਦੋ ਤਿੰਨ ਤਿੰਨ ਲੈ ਜਾ ਸਿਆੜ ਇਕੱਠੇ, ਕੋਈ ਗੱਲ ਨਹੀਂ ਕਹਿੰਦਾ।
ਗੱਲ ਕੋਈ ਨਹੀਂ, ਕਈ ਵਾਰੀ ਪੱਤਾ ਫੂਕ ਦਿੰਦੀ ਆ, ਤੇਜ਼ ਹੋਈ ਵੀ ਇਹ।
ਹਾਂ ਕਹਿੰਦਾ ਉੱਪਰ ਕਹਿੰਦਾ ਕੋਈ ਚੱਕਰ ਨਹੀਂ, ਝੱਲੀਆਂ ਵਾਲਾ ਵੀ ਕਹੇ ਆ ਉਹ।
ਨਹੀਂ ਨਹੀਂ, ਲੈਣ ਲੈਣ ਸਿਰ ਸਭ ਤੋਂ ਵਧੀਆ।
ਆਹੋ ਆ ਗਿਆ ਮੀਂਹ ਯਾਰ ਪੰਮੇ, ਚੱਲ ਤੂੰ ਹੁਣ।
ਚੱਲ ਚੱਲੀਏ ਦੇਖੀਏ।
ਮੈਨੂੰ ਲੱਗਦੀ ਕੱਢਣ ਨਹੀਂ ਦੇਣੀ।
ਹਾਂ ਚੱਲ ਆ ਗਿਆ। ਲੋ ਜੀ, ਛੋਲਿਆਂ ਵਾਲੇ ਖੇਤ ਚ ਪੁੱਜੇ ਆ। ਹੁਣ ਤਾਂ ਛੋਲੇ ਪੱਕ ਗਏ ਆ ਵਿੱਚ, ਇੱਕ ਦੋ ਦਿਨ ਤੱਕ ਵਢਾ ਦੇਣੇ ਆਪਾਂ ਨੇ, ਦੇਖਦੇ ਆ।
ਬਾਅਦ ਜਾ ਕੇ ਕੱਖੇ ਬਹੁਤ ਹੋਇਆ ਆ, ਵਿੱਚ ਵਿੱਚ ਹਰੇ ਆ ਬਾਈ ਯਾਰ। ਹਰਿਆਂ ਦਾ ਕਿਆ ਕਰੀਏ ਹੈਂ, ਜੇ ਨਾ ਪੱਕੇ ਹੋ। ਆ ਦੇਖਾ ਹਰੇ ਆ, ਵਿੱਚ ਵਿੱਚ ਪੱਕ ਗਏ, ਵਿੱਚ ਵਿੱਚ ਪੱਕ ਗਏ। ਮੈਂ ਕਿਹਾ ਆ ਦੇਖਾ ਵਧੀਆ ਪੱਕੇ ਆਵੇ।
ਹਾਂ ਪੱਕੇ ਹੁਣ ਪੱਕੇ
ਹੂੰ ਵੱਡ ਵੱਡ ਛੇਤੀ, ਰੱਬ ਫਰਾਟੇ ਮਾਰਦਾ ਉੱਪਰ।
ਨਾ ਰੁਕ ਜਾ ਪਤਾ ਨਹੀਂ
ਆਹ ਹਲੇ ਉਹਨਾਂ ਪਤਾ ਨਹੀਂ ਕਾਹਦੇ ਨਹੀਂ ਪੱਕੇ, ਤਿੰਨ ਚਾਰ ਲਾਈਨਾਂ
ਪਾਣੀ ਦੇ ਕਰਕੇ ਖਰਾਬ ਹੋਊਗਾ।
ਸਲਾਬ ਵੀ ਕਿਉਂ ਨਹੀਂ ਗੱਭੇ ਆ ਗਏ ਆ ਇਹ ਤਿੰਨ ਲਾਈਨਾਂ ਆ। ਬਾਅਦ ਜਾ ਕੇ ਕੱਖ ਕਿੰਨਾ ਹੋ ਗਿਆ, ਪਹਿਲਾਂ ਗੜਾਈਆਂ ਹੋ ਗਈਆਂ ਦੀਆਂ। ਚੱਲ ਕਰਦੇ ਆ ਇਹਦਾ ਹੀਲਾ ਹੁਣ, ਲੇਬਰ ਵੀ ਨਹੀਂ ਮਿਲਦੀ ਹੁਣ। ਜਿਹੜੇ ਹਿਸਾਬ ਨਾਲ ਤੂੰ ਦਾਤ ਮਾਰਦਾ, ਤੂੰ ਨਾ ਮਰਾ ਲਈ ਇੰਨੀ ਦੂਰ ਤੇ।
ਦਾਤ ਕਿਹੜੇ ਕਦੇ ਲਾਇਆ ਸਾਲਾ, ਛੇ ਮਹੀਨੇ ਬਾਅਦ ਤਾਂ ਲਾਉਂਦਾ ਉਹ ਦਾਤ ਵੀ ਅਸੀਂ
ਲੈ ਮੈਂ ਰੋਜ਼ ਤਿੱਖਾ ਕਰਦਾ ਜਾਂ ਵੱਢਣਾ। ਰੇਤੀ ਰੇੜੀ ਦੇ ਵਿੱਚ ਆਪਣੀ ਤੇ ਰੱਖੀ ਵੀ, ਦੋ ਰੇਤੀਆਂ ਮਾਰ ਲਾ ਬਸ, ਬਹੁਤ ਇੰਨੇ ਚ ਤਿੱਖਾ ਹੋ ਜਾਂਦਾ। ਵੱਢ ਲਾ ਚੱਲ।
ਵੱਢ ਲੈ ਬਸ।
ਲੋ ਵੀ ਵੀਰੋ, ਮਾੜੀ ਸਲਾਹ ਦੱਸੋ ਵੀ ਇਹ ਜਿਹੜੇ ਆਪਣੇ ਹਰੇ ਆ ਇਹ ਪੱਕੇ ਆਉਂਗੇ ਜੇ ਇਹਨਾਂ ਨੂੰ ਕੱਚੇ ਵੱਢ ਲਈਏ ਮਾੜਾ ਜਿਹਾ, ਕਿਉਂਕਿ ਇਹਦੇ ਵਿੱਚ ਹਲੇ ਦਾਣਾ ਤਾਂ ਬਣ ਗਿਆ ਹਰਾ ਏ। ਆ ਦੋ ਚਾਰ ਕੁ ਲਾਈਨਾਂ ਆਹ, ਬਾਕੀ ਸਾਰੇ ਪੱਕ ਗਏ। ਆ ਸਾਈਡ ਵਾਲੀਆਂ ਪੱਕ ਗਈਆਂ, ਮੈਂ ਦੇਖਿਆ ਇਹਨ ਪੁੱਲ। ਉਹ ਚਾਰ ਕੁ ਲਾਈਨਾਂ ਹਰੀਆਂ, ਪਤਾ ਨਹੀਂ ਕਾਹਤੇ ਨਹੀਂ। ਫਿਰ ਹਫਤਾ ਖੜਾਉਣੇ ਹੋਰ ਪੈਣੇ ਆ। ਹੂੰ ਦਾਣਾ ਬਣਿਆ ਪਿਆ ਇਹਨਾਂ ਐ ਵਧੀਆ ਵਿੱਚ ਆਹ ਇਹ ਵੀ ਪੰਜ ਚਾਰ ਦਿਨ ਚ ਬਣ ਜੂਗਾ। ਹੋਰ ਖੜਾ ਲੈਂਦੇ ਆ ਪੰਜ ਚਾਰ ਦਿਨ। ਆਹ ਸਾਰੇ ਪੱਕੇ ਵੇ ਐਨ ਮੈਂ ਦੇਖਿਆ ਤੋੜ ਕੇ। ਚਲੋ ਚੱਲਦੇ ਆ ਜੀ ਘਰ ਨੂੰ, ਦੇਖਦੇ ਆ। ਮੀਂਹ ਦੀ ਤਿਆਰੀ ਆ ਫੁੱਲ, ਪੰਜ ਚਾਰ ਮਿੰਟ ਵਿੱਚ ਉਮੀਦ ਆ ਵੀ ਆਜੂ, ਜਿਹੜੇ ਹਿਸਾਬ ਗੱਲ ਲਿਸ਼ਕਾਰੇ ਮਾਰਦਾ। ਚਲੋ ਚੱਲਦੇ ਆ ਜੀ ਘਰ ਨੂੰ। ਨਹੀਂ ਮੀਂਹ ਸਟਾਰਟ ਹੋ ਗਿਆ ਬਾਈ, ਹੋ ਰਹੀ ਆ ਖੜਖੜ, ਹਵਾ ਵੀ ਚੱਲ ਪਈ ਨੇਰੀ, ਵਾਰੇ ਵਾਹ।
ਲਾਈਟ ਵੀ ਭਜਾਤੀ।
ਹੈਂ
ਅੱਜ ਮੈਚ ਵੀ ਤਾਂ ਬੰਗਲੌਰ
ਕਿੱਥੇ ਮੈਚ? ਚੱਲ ਉੱਥੇ ਕਿਹੜੇ ਮੀਂਹ ਪੈਂਦਾ,
ਬਗਲੌਰ
ਟੀਵੀ 'ਚ ਤਾਂ ਦੇਖਣਾ ਥਾ।
ਫਿਰ ਟੀਵੀ 'ਚ ਦੇਖ ਲਈ, ਇੱਥੇ ਫੋਨ ਪਰ ਦੇਖ ਲਈ।
ਵਾਈਫਾਈ ਬੰਦ ਹੋਣਾ, ਲਾਈਟ ਭੱਜ
ਹੋ ਗਿਆ ਬਾਈ ਬਾਈ ਬੰਦ, ਮੈਸੇਜ ਆ ਗਿਆ। ਬਸ ਕਰ, ਇਹ ਨਿਆਣੀ ਆ ਦੁੱਧ ਚੰਗਾਉਣ ਨੂੰ।
ਬਾਬਾ ਜੀ ਵਿਚਾਰੀ ਰਿੰਗੀ ਜਾਂਦੀ ਆ ਫਿਰ।
ਲੈ
ਉਹ ਰਿੰਗਣਾ ਹੀ ਹੈ ਜਾਂ ਤੁਸੀਂ ਹਟਣਾ ਹੀ ਨਹੀਂ।
ਉਹ ਬਾਬਾ ਜੀ ਥੋੜਾ ਜਿਹਾ ਤਾਂ ਬੁਲਾ ਸਕਦੇ ਆ।
ਲੈ ਹਾਂ,
ਲਓ ਜੀ, ਪੂਰਾ ਪੈਣਾ ਸ਼ੁਰੂ ਹੋ ਗਿਆ। ਬਾਕੀ ਦੇਖਦੇ ਆ ਹੁਣ ਕਿੰਨਾ ਕੁ ਪੈਂਦਾ ਹਲੇ।
ਮੈਂ ਇੱਕ ਦਿਨ ਛੱਡ ਕੇ ਬੁਲਾਇਆ ਉਹਨੇ।
ਚਿੜੀਆਂ ਉਤਰ ਆਈਆਂ ਐਨ ਗੜ ਗੜ।
ਬਸ ਬਸ ਫੇਰ ਰੱਬ ਮਹਾ
ਹੂੰ ਹੈ ਰੱਬ ਦੇਖ ਲੈ ਘੜੀ ਚ ਆ ਜਾਂਦਾ।
ਅੱਜ ਫੋਨ 'ਚ ਨਹੀਂ ਦੱਸਿਆ ਹੋਇਆ, ਅੱਜ ਦੁਪਹਿਰੇ ਬੀ ਐਸ ਐਨ ਐਲ ਵਾਲਿਆਂ ਦੇ ਮੈਸੇਜ ਆਏ ਨੇ ਸਾਨੂੰ ਕਿ ਮੀਂਹ ਪੈਣਾ ਹੈ।
ਹਾਂ ਮੈਨੂੰ ਵੀ ਆਇਆ ਤਾਂ ਅਸਲ ਚ। ਹਾਂ
ਫੇਰ
ਮੈਂ ਉਹਦੇ ਤੋਂ ਪਤਾ ਲੱਗਿਆ ਸਾਨੂੰ ਜੀ।
ਚੱਲ ਦੇਖਦੇ ਆ ਕਿੰਨਾ ਕੁ ਪੈਂਦਾ। ਲੰਘ ਜਾਵੇ ਚੰਗੀ ਗੱਲ ਆ।
ਸੁੱਕੀ ਸੁੱਕੀ ਸਾਦੀ ਪਈ ਕੋਈ ਕੋਈ ਪ੍ਰੋਬਲਮ ਨਹੀਂ ਮੌਸਮ।
ਆ ਵੀ ਪੂਰੀ ਹਨੇਰੀ ਠਾਲਤੀ, ਚੱਲ ਪਿਆ ਪੰਤਾਲਾ ਪੂਰਾ ਐਨ।
ਨਾ ਨਹੀਂ ਹੈਗਾ ਕੋਈ ਯਾਰ ਉਹਦੇ।
ਉਹ ਬਹਿ ਗਿਆ ਦੋ ਮਿੰਟ ਉਹ ਹੋ ਗਈ।
ਬਾਛੜ ਆ ਗਈ।
ਇਹਦੇ ਕਬੂਤਰਾਂ ਦੀ ਛਤਰੀਆਂ ਉੱਡ ਜਾਣੀਆਂ, ਇੱਕ ਪੰਗਾ ਥੋੜੋ ਵਾ। ਲਫਾਫਾ ਅੰਦਰ ਤੇ ਲਿਆਉਣਾ ਪੈਣਾ ਕੋਈ ਦੇਖ ਕੇ।
ਹਾਂ ਜੀ,
ਉਹ
ਬਾਛੜ ਪੈਂਦੀ ਉਹਦੇ ਪਿੱਛੇ ਨੂੰ ਕੱਢ ਮੰਜਾ।
ਬਾਛੜ
ਇੰਨੀ ਦਾ ਨਹੀਂ ਬਚਦਾ ਉਹ।
ਹੁਣ ਘਟ ਗਈ, ਪਹਿਲਾਂ ਆਵਾਜ਼ ਹੀ ਆਈ ਤੀ ਇੱਧਰ ਦੀ।
ਇੱਕੇ ਮੈਂ ਤਾਂ ਪਈ ਜਾਂਦੀ।
ਆਗਾ ਉਹ ਚਲੋ ਹੈ ਭਾਈ।
ਮੀਂਹ ਤਾਂ ਖਾਸਾ ਆਇਆ। ਦੁਬਾਰਾ ਦੇਖ ਕੇ ਕਹਿ ਦਿੰਦੇ ਆਪਾਂ ਨੂੰ ਇਹ ਨਹੀਂ ਪੜਾਈਆਂ ਕਰਨ ਦਿੰਦਾ ਇਸ ਵਾਰ।
ਮੀਂਹ ਤਾਂ ਐਨ ਪੂਰੀ ਸਪੀਡ ਗਿਆ ਲਾ। ਇਸ ਵਾਰ ਨਹੀਂ ਬਈਆਂ ਵਾਲੀ ਨਹੀਂ ਚੱਲਣ ਦਿੰਦਾ, ਲੇਬਰ ਵਾਲੀ ਮਸ਼ੀਨ ਤਾਂ ਇੱਕ ਦਿਨ ਛੱਡ ਕੇ ਚੱਲ ਪੈਂਦੀ ਆ, ਪਰ ਲੇਬਰ ਵਾਲੀ ਦਾ ਔਖਾ ਹੋ ਜਾਂਦਾ।
ਨਹੀਂ, ਜੇ ਜ਼ਿਆਦਾ ਪੈ ਗਿਆ ਮਸ਼ੀਨ ਵੀ ਨਹੀਂ ਚੱਲਣੀ ਫਿਰ।
ਮਸ਼ੀਨ ਇੱਕ ਦਿਨ ਛੱਡ ਕੇ ਚੱਲ ਪੈਣੀ ਬਾਈ,
ਨਹੀਂ, ਜੇ ਜ਼ਿਆਦਾ ਗਿੱਲੀ ਹੋ ਗਿਆ ਫਿਰ ਨਹੀਂ।
ਹੋ ਜਵੇ ਬੱਲ ਸੁੱਕ ਜਾਂਦੀ ਆ ਛੇਤੀ।
ਜੀ।
ਹੂੰ ਬੱਲ ਤਾਂ ਖੜੀ ਆ ਨਾ।
ਆਹ ਪਾਣੀ ਨਿੱਛਰ ਜਾਂਦਾ ਉਹਦਾ, ਪਾਣੀ ਝੜ ਜਾਂਦਾ ਫਟਾਫਟ।
ਹਾਂ ਧੁੱਪਾਂ ਲੱਗ ਕੇ। ਲੇਬਰ ਵਾਲੀ ਕੂੰ ਬੂਟਿਆਂ ਵਿੱਚ ਆ,
ਲੇਬਰ ਵਾਲੇ ਦਾ ਦੋ ਦਿਨ
ਬੂਟਿਆਂ ਵਾਲੇ ਜ਼ਿਆਦਾ ਗਿੱਲੀ ਹੋਣੀ ਸਮਾਂ ਦਾ।
ਬੂਟਿਆਂ ਵਾਲੀ ਤਾਂ ਜ਼ਿਆਦਾ ਗਿੱਲੀ ਹੁੰਦੀ ਆ, ਸੁੱਕਦੀ ਨਹੀਂ। ਦੇਤਾ ਸਹੀ।
ਪਹਿਲਾਂ ਮੀਂਹ ਦਾ ਪਾਣੀ ਕਰ ਦਿੰਦਾ, ਫਿਰ ਤਪਊਆ ਕਰ ਦਿੰਦਾ ਉਹਨੂੰ।
ਚੱਲ ਜਿੱਕਣਾ ਇਹਨੂੰ ਮਨਜ਼ੂਰ ਆ ਬਾਈ। ਹੂੰ ਦੇਖ ਲੈ ਮਾਰ ਛਾਲ ਫਿਰ ਜੇ ਭੇਜਣਾ।
ਜਾ ਫਿਰ।
ਤਿਲਕ ਕੇ ਨਾ ਗਿਰ ਜੀ ਔਲੀ ਜਾਹਾ, ਕਿਤੇ ਉਰੀ ਤਿਲਕ ਕੇ ਗਿਰ ਜਵੇ। ਕਬੂਤਰਾਂ ਦਾ ਚਸਕਾ ਇਹ ਵੀ ਕਿਆ ਕਰੇ, ਉਹ ਵੀ ਵਿਚਾਰੇ ਬਾਹਰ ਬੈਠੇ ਆ, ਅੰਦਰ ਕਰਨੇ ਆ ਕਹਿੰਦਾ।
ਹੋਰ ਜੀ।
ਉੱਡਦੇ ਫਿਰਦੇ ਅੱਧੇ ਬਾਹਰ ਬੈਠ ਕੇ ਆਉਣੇ ਉੱਪਰ।
ਇਹੀ ਉਹ ਤੇ
ਚੱਲ
ਕਿਤੇ ਹੋਰ ਦੇ ਘਰ ਤੇ ਬਹਿ ਜਾਵੇ ਫਿਰ ਔਖਾ ਹੋ ਜਾਂਦਾ।
ਲੋ ਜੀ, ਮੀਂਹ ਪੈ ਕੇ ਹਟ ਗਿਆ, ਰੱਬ ਦੇ ਰੰਗ ਦਾ ਵੀ ਪਤਾ ਨਹੀਂ ਲੱਗਦਾ। ਉਧਰ ਸੂਰਜ ਵੀ ਕੱਢਤਾ, ਐਨ ਚਾਨਣਾ ਕਰਤਾ ਐਨ ਪੂਰੇ ਘਰ ਪਰ ਚਾਨਣਾ। ਮੀਂਹ ਹਟ ਕੇ ਐ ਸੂਰਜ ਨਿਕਲੇ ਆਏ ਆ, ਲਿਸ਼ਕਾਰਾ ਮਾਰਦਾ ਫੁੱਲ ਸਪੀਡ ਗੱਲ। ਚਲੋ ਜਿੱਕਣਾ ਮਨਜ਼ੂਰ ਆ ਜੀ ਦਾਤੇ ਨੂੰ। ਫਿਰ ਵੀ ਬਚਾਅ ਹੋ ਗਿਆ, ਬਹੁਤਾ ਮੀਂਹ ਨਹੀਂ ਪਿਆ, ਠੀਕ ਰਿਹਾ। ਥੋੜਾ ਜਿਹਾ ਮੀਂਹ ਪੈ ਕੇ ਹਟ ਗਿਆ, ਗਿੱਲਾ ਜਿਹਾ ਹੋ ਕੇ। ਗੋਲੇ ਗੋਲਿਆਂ ਦੇ ਸਭ ਕਾਜ ਤੇ ਬੱਚਤ ਆ। ਦੇ ਦੇਵੇ ਰੱਬ ਦਸ ਦਿਨ ਸਭ ਦੀਆਂ ਕਣਕਾਂ ਵੱਢ ਹੋ ਜਾਣੀਆਂ ਜੀ ਪਹਿਲੀ ਤਰੀਕ ਤੱਕ। ਚਲੋ।